ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਮੰਡੀ ਗੋਬਿੰਦਗਡ਼੍ਹ 'ਚ ਚੌਵੀ ਲੱਖ ਦੀ ਲੁੱਟ ਨੂੰ ਪੁਲਿਸ ਨੇ ਚੌਵੀ ਘੰਟੇ ਅੰਦਰ ਹੀ ਸੁਲਝਾ ਲਿਆ ਹੈ। ਗੋਬਿੰਦਗਡ਼੍ਹ 'ਚ ਵਪਾਰੀ ਤੋਂ ਹੋਈ ਚੌਵੀ ਲੱਖ ਦੀ ਲੁੱਟ ਡਰਾਮਾ ਨਿਕਲੀ। ਪੁਲਿਸ ਮੁਤਾਬਕ ਲੋਹਾ ਵਪਾਰੀ ਨੇ ਹੀ ਮਾਰਕੀਟ 'ਚ ਦੇਣਦਾਰੀ ਜ਼ਿਆਦਾ ਹੋਣ ਕਾਰਨ ਇਹ ਸਾਜ਼ਿਸ਼ ਰਚੀ ਸੀ। ਕੱਲ ਗੋਬਿੰਦਗਡ਼੍ਹ 'ਚ ਲੋਹਾ ਵਪਾਰੀ ਯਸ਼ਪਾਲ ਦੀ ਦੁਕਾਨ ਤੋਂ ਕਰੀਬ ਚੌਵੀ ਲੱਖ ਰੁਪਏ ਲੁੱਟੇ ਜਾਣ ਦੀ ਖਬਰ ਆਈ, ਜਿਸ ਤੋਂ ਬਾਅਦ ਫਤਿਹਗੜ੍ਹ ਪੁਲਿਸ ਦੀ ਨੀਂਦ ਉੱਡ ਗਈ। ਪੁਲਿਸ ਨੇ ਤੁਰੰਤ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ। ਵਪਾਰੀ ਯਸ਼ਪਾਲ ਮੁਤਾਬਕ ਦੋ ਮੋਟਰਸਾਈਕਲ ਸਵਾਰਾਂ ਨੇ ਉਸ ਦੇ ਸਿਰ ਤੇ ਹਮਲਾ ਕਰਕੇ ਰਕਮ ਲੁੱਟੀ। ਯਸ਼ਪਾਲ ਤੋਂ ਜਦੋਂ ਪੁਲਿਸ ਨੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਉਸ ਦਾ ਝੂਠ ਫੜਿਆ ਗਿਆ। ਪੁਲਿਸ ਨੇ ਕਥਿਤ ਲੁੱਟ ਦਾ ਵੀਹ ਲੱਖ ਰੁਪਏ ਬਰਾਮਦ ਕਰ ਲਏ।
ਹਸਪੀਟਲ ਜਾ ਕੇ ਦੇਖਿਆ ਗਿਆ, ਇਹ ਬੰਦੇ ਨਾਲ ਗੱਲਬਾਤ ਕੀਤੀ। ਇਹਦੀ ਗੱਲਬਾਤ ਤੋਂ ਸਾਨੂੰ ਇਹ ਗੱਲ ਜਚੀ ਕਿ ਇਹ ਆਪਣੀ ਗੱਲ ਦੇ ਵਿੱਚ ਝੂਠ ਬੋਲ ਰਿਹਾ। ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਇਸ ਬੰਦੇ ਨੇ ਇਹ ਸਾਰੀ ਕਹਾਣੀ ਜਿਹੜੀ ਹੈ ਮਨ ਘੜਤ ਕਹਾਣੀ ਬਣਾਈ ਸੀ, ਕਿਉਂਕਿ ਇਹਨੇ ਕਈਆਂ ਬੰਦਿਆਂ ਦਾ ਜਿਹੜਾ ਕਰਜ਼ਾ ਦੇਣਾ ਸੀ ਔਰ ਇਹ ਟ੍ਰੇਡਿੰਗ ਦਾ ਕੰਮ ਕਰਦਾ ਸੀ। ਕਈ ਬੰਦਿਆਂ ਤੋਂ ਇਹਨੇ ਜਿਹੜੇ ਪੈਸਿਆਂ ਦੀ ਕਲੈਕਸ਼ਨ ਕਰਕੇ ਆਪਣੇ ਕਿਸੇ ਨਜ਼ਦੀਕੀ ਦੇ ਕੋਲ ਇਹਨੇ ਪੈਸੇ ਵੀਹ ਲੱਖ ਰੁਪਇਆ, ਅਸਲੀ ਸੀ ਚੌਵੀ ਨਹੀਂ ਸੀ, ਵੀਹ ਲੱਖ ਰੁਪਇਆ ਨੇ ਆਪਣੇ ਕਿਸੇ ਨਜ਼ਦੀਕੀ ਦੇ ਰੱਖਦਾ।
ਹੁਣ ਜਰਾ ਖੁਦ ਤੇ ਹੋਏ ਹਮਲੇ ਦਾ ਸੱਚ ਵੀ ਸੁਣ ਲਓ।
ਆਪ ਹੀ ਇਹਨੇ ਖੁਦ ਆਪਣੀ ਗਲੀ ਦੇ ਵਿੱਚ ਇੱਕ ਪੌੜੀਆਂ ਦੇ ਉੱਤੇ ਇਹਨੇ ਆਪਣਾ ਪਿਛਲੇ ਪਾਸਿਓਂ ਸਿਰ ਮਾਰ ਕੇ ਆਪਣੇ ਆਪ ਨੂੰ ਜ਼ਖਮੀ ਕੀਤਾ, ਜੋ ਮਾਮੂਲੀ ਜਿਹਾ ਜ਼ਖਮੀ ਹੋਇਆ ਸੀ।
ਮਾਰਕੀਟ 'ਚ ਦੇਣਦਾਰੀ, ਖੁਦ ਤੇ ਕਥਿਤ ਹਮਲਾ ਤੇ ਲੱਖਾਂ ਦੀ ਲੁੱਟ, ਇਸ ਸਾਰੇ ਮਾਮਲੇ ਨੂੰ ਪੁਲਿਸ ਦੀ ਸਤਰਕਤਾ ਨਾਲ ਚੌਵੀ ਘੰਟਿਆਂ ਅੰਦਰ ਹੀ ਪਰਦਾਫਾਸ਼ ਕਰ ਦਿੱਤਾ ਗਿਆ।